Hello friends, ਆ ਗਿਆ ਹੈ Samsung Galaxy A ਛੱਤੀ five G, ਜੋ A ਛਪੰਜਾ ਦੇ ਨਾਲ ਹੀ ਲਾਂਚ ਹੋਇਆ ਸੀ। A ਛਪੰਜਾ ਦੀ unboxing ਦੀ ਵੀਡੀਓ ਤੁਸੀਂ YouTube channel ਤੇ ਵੇਖ ਸਕਦੇ ਹੋ। ਚਲਿਏ ਜਲਦੀ ਜਲਦੀ ਇਸ ਵੀਡੀਓ ਨੂੰ ਸ਼ੁਰੂ ਕਰ ਲੈਂਦੇ ਹਾਂ ਤੇ ਚੈੱਕ ਕਰ ਲੈਂਦੇ ਹਾਂ ਕਿ Samsung ਨੇ ਇਸ ਫੋਨ 'ਚ ਕੀ ਕੀ ਨਵੇਂ ਫੀਚਰਸ ਅਪਡੇਟਸ ਦਿੱਤੇ ਹੋਏ ਆ। ਜੇ ਤੁਸੀਂ ਇਸ ਚੈਨਲ ਤੇ ਨਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀ ਸਾਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਇੱਕ ਲੱਕੀ ਪਰਸਨ ਨੂੰ ਮਿਲਣ ਵਾਲਾ ਹੈ ਆ ਫੋਨ ਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ। ਚਲਿਏ ਹੁਣ unboxing ਕਰ ਲੈਂਦੇ ਹਾਂ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਬਾਕਸ ਕੁਝ ਇਸ ਤਰ੍ਹਾਂ ਦਾ ਹੈ, ਛੋਟਾ ਤੇ ਪਤਲਾ। ਪਤਲਾ ਕਿਉਂ ਹੈ, ਉਹ ਤੁਹਾਨੂੰ ਪਤਾ ਹੀ ਹੈ। ਹੁਣ ਇਸ ਬਾਕਸ ਨੂੰ ਓਪਨ ਕਰ ਲੈਂਦੇ ਹਾਂ ਤਾਂ ਸਭ ਤੋਂ ਪਹਿਲਾਂ ਫੋਨ ਮਿਲ ਜਾਂਦਾ ਹੈ, ਕਾਫੀ ਹਲਕਾ ਲੱਗ ਰਿਹਾ ਹੈ। ਆਲਰਾਈਟ, ਇਸ ਨੂੰ ਸਾਈਡ 'ਚ ਰੱਖ ਦਿੰਦੇ ਹਾਂ। ਇਸ ਤੋਂ ਇਲਾਵਾ ਇੱਕ ਬਾਕਸ ਮਿਲਦਾ ਹੈ ਜਿਸ ਦੇ ਉੱਤੇ ਸਿਮ ਇਜੈਕਟਰ ਟੂਲ ਪਿਨ ਲੱਗੀ ਹੋਈ ਹੈ। ਇਸ ਦੇ ਅੰਦਰ type C to type C cable, document ਮਿਲ ਜਾਂਦੇ ਆ। ਬਾਕੀ ਜੋ ਤੁਸੀਂ ਸੋਚ ਰਹੇ ਹੋ ਉਹ ਨਹੀਂ ਮਿਲਣ ਵਾਲਾ। ਹਮੇਸ਼ਾ ਦੀ ਤਰ੍ਹਾਂ ਹਤਾਸ਼ ਹੋ ਕੇ ਜਿਸ ਤੇ ਉਮੀਦ ਲਾਈ ਸੀ ਉਹ ਵੀ ਨਹੀਂ ਮਿਲਣ ਵਾਲਾ। ਇਸ ਦਾ ਕਵਰ ਕੇਸ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ Samsung ਦਾ ਤੋਹਫਾ ਕਿਵੇਂ ਲੱਗਿਆ ਤੁਹਾਨੂੰ, ਐਂਡ ਸ਼ੇਅਰ the video ਦੱਬ ਕੇ। ਹੋ ਸਕਦਾ ਹੈ ਕਿ Samsung will watch it ਔਰ ਮਨ 'ਚ ਬਦਲਾਵ ਆ ਜਾਵੇ। ਬਿਲਡ ਐਂਡ ਡਿਜ਼ਾਈਨ ਦੀ ਗੱਲ ਕਰਾਂ ਤਾਂ ਮੇਰੇ ਕੋਲ ਔਸਮ ਲਵੈਂਡਰ ਕਲਰ ਦਾ ਫੋਨ ਹੈ, ਜੋ ਬਹੁਤ ਟਾਈਮ ਬਾਅਦ ਕੁਝ ਐਵੇਂ ਦਾ ਵੇਖਣ ਨੂੰ ਮਿਲ ਰਿਹਾ। ਵੈਸੇ ਦੋ ਹੋਰ ਕਲਰ ਆਪਸ਼ਨ ਮਿਲਦੇ ਹੈ, awesome white, awesome black. Awesome word Samsung A series ਦੇ ਲਈ ਯੂਜ਼ ਕਰਦਾ ਹੈ। ਬਾਕੀ ਫੋਨ ਨੂੰ ਦੇਖਦੇ ਹੀ ਸਭ ਤੋਂ ਪਹਿਲਾਂ ਧਿਆਨ ਇਹਦੇ ਕੈਮਰਾ ਕੈਮਰਾਜ਼ ਦੇ ਵੱਲ ਜਾਂਦਾ ਹੈ। Really, they change the camera module design and Samsung ਨੇ ਇਹਨੂੰ ਨੇਮ ਦਿੱਤਾ ਹੈ ਫਲੋਟਿੰਗ ਕੈਮਰਾ ਆਈਲੈਂਡ, ਜੋ ਕਿ ਵੈਰੀ ਸਿਮਿਲਰ ਹੈ ਇਸ ਸੀਰੀਜ਼ ਦੇ। Let's remove ਦਿਸ. ਇਹਨੂੰ ਹਟਾਉਣ 'ਚ ਇੱਕ ਅਲੱਗ ਹੀ ਫੀਲ ਆਉਂਦਾ ਹੈ। ਬਾਕੀ ਆਹ ਫੋਨ ਗਲਾਸ ਬੈਕ ਦੇ ਨਾਲ ਆਉਂਦਾ ਹੈ A ਛਪੰਜਾ ਦੀ ਤਰ੍ਹਾਂ ਹੀ, ਪਰ ਉਹ ਮੈਟਲ ਫਰੇਮ ਦੇ ਨਾਲ ਆਉਂਦਾ ਹੈ। ਆਹ ਪਲਾਸਟਿਕ ਫਰੇਮ ਦੇ ਨਾਲ ਆਉਂਦਾ ਹੈ। ਮਿਡ ਰੇਂਜ ਦੇ ਹਿਸਾਬ ਨਾਲ ਆ ਤਾਂ ਹੋਣਾ ਹੀ ਸੀ। ਬਾਕੀ ਰਾਈਟ ਸਾਈਡ 'ਚ ਵੇਖੋਗੇ ਇੱਕ ਅਲੱਗ ਹੀ ਡਿਜ਼ਾਈਨ ਮਿਲਦਾ ਹੈ ਬਟਨ ਦੇ ਕੋਲ, ਐਂਡ ਆਹੀ ਚੀਜ਼ ਸੇਮ A ਛਪੰਜਾ 'ਚ ਹੀ ਮਿਲਦੀ ਹੈ। ਬਾਕੀ ਬਿਲਡ ਦੀ ਗੱਲ ਕਰਾਂ ਤਾਂ ਇਹ ਫੋਨ 'ਚ ਤੁਹਾਨੂੰ ਗਰੀਲਾ ਗਲਾਸ ਵਿਕਟਸ ਪਲੱਸ ਦੀ ਪ੍ਰੋਟੈਕਸ਼ਨ ਮਿਲਦੀ ਹੈ I P sixty seven ਦੇ ਨਾਲ। ਪੋਰਟਸ ਐਂਡ ਬਟਨ ਦੀ ਗੱਲ ਕਰਾਂ ਤਾਂ ਥੱਲੇ side SIM card tray, microphone, U S B type C charging port and microphone, speaker grill. Right side 'ਚ power on off button, volume rockers button ਦਿੱਤੇ ਹੋਏ ਹੈ। ਲੈਫਟ ਸਾਈਡ ਜਮਾ ਸਾਫ਼ ਪਈ ਹੈ ਤੇ ਉੱਤੇ ਸਾਈਡ ਨੋਇਸ ਕੈਂਸਲੇਸ਼ਨ ਮਾਈਕ੍ਰੋਫੋਨ ਹੈ। ਇਸ 'ਚ ਤੁਹਾਨੂੰ dual nano SIM card slot ਦੇ ਨਾਲ ਨਾਲ ਈ ਸਿਮ ਕਾਰਡ ਦਾ ਵੀ ਸਪੋਰਟ ਮਿਲਦਾ ਹੈ। ਚਲਿਏ ਡਿਸਪਲੇ ਦੀ ਗੱਲ ਕਰ ਲਈਏ। ਇਸ ਫੋਨ 'ਚ ਛੇ ਪੁਆਇੰਟ ਸੱਤ ਇੰਚ ਦੀ ਸੁਪਰ ਅਮੋਲਡ ਫਲੈਟ ਡਿਸਪਲੇ ਮਿਲ ਜਾਂਦੀ ਹੈ ਇੱਕ ਸੌ ਵੀਹ ਹਰਟਜ਼ ਰਿਫਰੈਸ਼ ਰੇਟ ਦੇ ਨਾਲ। H D R ਦਸ ਪਲੱਸ ਨੂੰ ਸਪੋਰਟ ਕਰਦਾ ਹੈ। ਬਾਰਾਂ ਸੌ ਨਿਟਸ ਦੀ H B M ਮਿਲ ਜਾਂਦੀ ਹੈ। It's really good.
ਆਊਟਸਾਈਡ 'ਚ ਕਾਫੀ ਬ੍ਰਾਈਟ ਹੈ ਇਸ ਦੀ ਡਿਸਪਲੇ, ਡਿਸਪਲੇ 'ਚ ਕਲਰ ਕਾਫੀ ਵਧੀਆ ਨਿਕਲ ਕੇ ਆਉਂਦੇ ਆ। ਮਲਟੀਮੀਡੀਆ ਐਕਸਪੀਰੀਅੰਸ ਕਮਾਲ ਦਾ ਹੋਣ ਵਾਲਾ ਹੈ। ਇਸ ਫੋਨ 'ਚ ਡਿਊਲ ਸਟੀਰੀਓ ਸਪੀਕਰ ਆਉਂਦੇ ਹੈ, ਜਿਨ੍ਹਾਂ ਦੀ ਲਾਊਡਨੈਸ ਐਂਡ ਕੁਆਲਿਟੀ ਬਹੁਤ ਵਧੀਆ ਹੈ। Optical in display fingerprint scanner ਮਿਲ ਜਾਂਦਾ ਹੈ, ਉਹ ਕਮਾਲ ਦਾ ਕੰਮ ਕਰਦਾ ਹੈ। ਚਲਿਏ ਹੁਣ ਗੱਲ ਕਰਦੇ ਹਾਂ ਫੋਨ ਦੀ ਸਪੈਸੀਫਿਕੇਸ਼ਨ ਦੇ ਬਾਰੇ। ਇਸ ਫੋਨ 'ਚ ਤੁਹਾਨੂੰ ਸਨੈਪਡਰੈਗਨ ਛੇ ਜਨਰੇਸ਼ਨ ਤਿੰਨ ਪ੍ਰੋਸੈਸਰ ਮਿਲਦਾ ਹੈ, ਜੋ ਸਨੈਪਡਰੈਗਨ ਸੱਤ ਜਨਰੇਸ਼ਨ ਦੋ ਦੇ ਬਰਾਬਰ ਹੀ ਪਰਫਾਰਮੈਂਸ ਦਿੰਦਾ। ਇਸ ਤੋਂ ਇਲਾਵਾ L P D D R four X RAM and U F S two point two ਮਿਲਦਾ ਹੈ। ਯਾਰ, ਪ੍ਰੋਸੈਸਰ ਤਾਂ ਪ੍ਰੋਸੈਸਰ, ਯੂ ਐਫ ਐਸ ਤਾਂ ਢੰਗ ਨਾਲ ਦੇ ਦੇਣੀ ਸੀ ਘੱਟੋ ਘੱਟ, ਇੰਨੇ ਪੈਸੇ ਕਿਸ ਚੀਜ਼ ਦੇ ਲੈ ਰਹੇ ਆ? ਵੈਸੇ ਆਹ ਫੋਨ ਤਿੰਨ ਵੇਰੀਐਂਟ 'ਚ ਆਉਂਦਾ ਹੈ, ਅੱਠ ਇੱਕ ਸੌ ਅਠਾਈ ਜੀ ਬੀ, ਬਾਰਾਂ ਦੋ ਸੌ ਛਪੰਜਾ ਜੀ ਬੀ, ਅੱਠ ਦੋ ਸੌ ਛਪੰਜਾ ਜੀ ਬੀ। ਫੋਨ ਦਾ ਐਂਟੂਟੂ ਸਕੋਰ ਦੀ ਗੱਲ ਕਰੀਏ ਤਾਂ ਸਾਢੇ ਛੇ ਲੱਖ ਦੇ ਆਸ-ਪਾਸ ਨਿਕਲ ਕੇ ਆਉਂਦਾ ਹੈ। ਬੈਟਰੀ ਐਂਡ ਚਾਰਜਰ ਦੀ ਗੱਲ ਕਰੀਏ ਤਾਂ ਇਸ ਫੋਨ 'ਚ ਤੁਹਾਨੂੰ ਪੰਜ ਹਜ਼ਾਰ ਐਮ ਐਚ ਦੀ ਬੈਟਰੀ ਮਿਲਦੀ ਹੈ। ਸਭ ਤੋਂ ਬੈਸਟ ਪਾਰਟ, ਪੰਤਾਲੀ ਵਾਟ ਚਾਰਜਿੰਗ ਨੂੰ ਸਪੋਰਟ ਕਰਦਾ ਹੈ, ਜੋ ਐਸ ਸੀਰੀਜ਼ 'ਚ ਆਉਂਦਾ ਹੈ, ਪਰ ਅਡਾਪਟਰ ਅੱਡ ਤੋਂ ਲੈਣਾ ਪਵੇਗਾ, ਉਹ ਕੋਸਟਲੀ ਹੈ, ਲਗਭਗ ਤਿੰਨ ਹਜ਼ਾਰ ਦੇ ਕਰੀਬ। O S and U I ਦੀ ਗੱਲ ਕਰੀਏ ਤਾਂ ਆਹ ਫੋਨ samsung ਦੇ ਲੇਟੈਸਟ you ਆਈ ਸੱਤ ਦੇ ਨਾਲ ਆਉਂਦਾ ਹੈ, ਬੇਸਡ ਔਨ ਐਂਡਰੋਇਡ ਪੰਦਰਾਂ। ਐਂਡ ਸਭ ਤੋਂ ਜ਼ਿਆਦਾ ਮੈਨੂੰ ਪਸੰਦ ਆਉਣ ਵਾਲੀ ਖਾਸ ਗੱਲ ਇਹ ਹੈ ਕਿ ਇਸ ਫੋਨ 'ਚ ਤੁਹਾਨੂੰ ਛੇ ਸਾਲ ਦੀ ਮੇਜਰ ਅਪਡੇਟਸ, ਛੇ ਸਾਲ ਦੀ ਸਿਕਿਉਰਿਟੀ ਅਪਡੇਟਸ ਮਿਲ ਜਾਂਦੀ ਹੈ। ਮੀਨਸ ਫੋਨ ਨੂੰ ਤੁਸੀਂ ਦੋ ਹਜ਼ਾਰ ਇਕੱਤੀ ਤੱਕ ਚਲਾ ਸਕਦੇ ਹੋ। ਮੈਨੂੰ ਬਹੁਤ ਵਧੀਆ ਲੱਗਿਆ, ਪੈਸੇ ਸ਼ਾਇਦ ਇੰਨੇ ਪੈਸੇ ਇਹਨਾਂ ਨੇ ਇਸ ਚੀਜ਼ ਦੇ ਹੀ ਲਿੱਤੇ ਆ। ਚਲਿਏ ਹੁਣ ਗੱਲ ਕਰਦੇ ਹਾਂ ਇਸ ਦੇ ਕੈਮਰੇ ਦੀ। Samsung ਨੇ ਇਸ ਫੋਨ 'ਚ ਟ੍ਰਿਪਲ ਕੈਮਰਾ ਸੈਟਅਪ ਦਿੱਤਾ ਹੈ, ਪੰਜਾਹ ਮੈਗਾਪਿਕਸਲ ਦਾ ਮੇਨ ਕੈਮਰਾ O S I ਦੇ ਨਾਲ ਐਂਡ ਅੱਠ ਮੈਗਾਪਿਕਸਲ ਅਲਟਰਾ ਵਾਈਡ, ਪੰਜ ਮੈਗਾਪਿਕਸਲ ਮੈਕਰੋ ਐਂਡ ਬਾਰਾਂ ਮੈਗਾਪਿਕਸਲ ਸੈਲਫੀ ਕੈਮਰਾ ਮਿਲਦਾ। ਬਾਕੀ ਮੈਂ ਵੱਖ-ਵੱਖ ਕੰਡੀਸ਼ਨ 'ਚ ਫੋਟੋਆਂ ਲੈ ਕੇ ਵੇਖੀਆਂ ਸੀ, ਜੋ ਮੈਂ Google Drive 'ਤੇ ਅਪਲੋਡ ਕਰ ਦਿੱਤੀ ਹੈ। ਉਸ ਦਾ ਲਿੰਕ ਤੁਸੀਂ ਡਿਸਕ੍ਰਿਪਸ਼ਨ ਜਾ ਕੇ ਚੈੱਕ ਕਰ ਸਕਦੇ ਹੋ। ਮੇਨ ਕੈਮਰੇ ਦੀ ਫੋਟੋਜ਼ ਦੀ ਗੱਲ ਕਰਾਂ ਤਾਂ ਕਲਰਸ ਵਧੀਆ ਵੇਖਣ ਨੂੰ ਮਿਲ ਜਾਣਗੇ, ਡਿਟੇਲ ਵੀ ਕਾਫੀ ਵਧੀਆ ਹੱਦ ਤੱਕ ਕੈਪਚਰ ਕਰ ਲੈਂਦਾ ਹੈ। ਪੋਰਟਰੇਟ ਫੋਟੋਜ਼ ਵਧੀਆ ਕੱਢ ਕੇ ਦੇ ਰਿਹਾ ਹੈ। ਲਾਈਟ ਕੰਟਰੋਲ 'ਚ ਇਸ਼ੂ ਲੱਗਦਾ ਮੈਨੂੰ ਥੋੜ੍ਹਾ ਜਿਹਾ। ਮੇਨ ਕੈਮਰੇ ਦੇ ਨਾਲ ਤੁਸੀਂ ਫੋਰ ਕੇ ਤੀਹ ਐਫ ਪੀ ਐਸ 'ਤੇ ਵੀਡੀਓ ਸ਼ੂਟ ਕਰ ਸਕਦੇ ਹੋ। O I S ਹੋਣ ਕਰਕੇ ਵੀਡੀਓ ਕਾਫੀ ਸਟੇਬਲ ਹੈ ਐਂਡ ਸੈਲਫੀ ਕੈਮਰੇ ਤੋਂ ਵੀ ਤੁਸੀਂ ਫੋਰ ਕੇ ਤੀਹ ਐਫ ਪੀ ਐਸ 'ਤੇ ਵੀਡੀਓ ਸ਼ੂਟ ਕਰ ਸਕਦੇ ਹੋ। ਕਨੈਕਟੀਵਿਟੀ ਦੀ ਗੱਲ ਕਰੀਏ ਤਾਂ ਇਸ ਫੋਨ 'ਚ ਤੁਹਾਨੂੰ ਵਾਈਫਾਈ ਛੇ ਮਿਲਦਾ ਹੈ ਬਲੂਟੁੱਥ ਪੰਜ ਪੁਆਇੰਟ ਤਿੰਨ ਦੇ ਨਾਲ and V O N R and N F the support ਮਿਲਦਾ ਹੈ, ਪਰ ਤੁਹਾਨੂੰ I R blaster ਨਹੀਂ ਮਿਲਦਾ। ਬਾਕੀ ਸਾਰੇ ਫਾਈਵ ਜੀ ਬੈਂਡਸ ਮਿਲਦੇ ਹੈ, ਸੋ ਟੈਨਸ਼ਨ ਲੈਣ ਦੀ ਲੋੜ ਨਹੀਂ। ਚਲਿਏ ਹੁਣ ਗੱਲ ਕਰਦੇ ਹਾਂ ਇਸ ਦੇ ਪ੍ਰਾਈਸ ਤੇ ਮੈਨੂੰ ਆਹ ਫੋਨ ਕਿਵੇਂ ਲੱਗਿਆ ਉਸ ਦੀ। ਆਹ ਫੋਨ ਤਿੰਨ ਵੇਰੀਐਂਟ 'ਚ ਆਉਂਦਾ ਹੈ, ਅੱਠ ਇੱਕ ਸੌ ਅਠਾਈ ਜੀ ਬੀ ਜੋ ਤੁਹਾਨੂੰ ਤੀਹ ਹਜ਼ਾਰ ਨੌ ਸੌ ਉਣਾਨਵੇਂ 'ਚ ਮਿਲਦਾ ਹੈ, ਅੱਠ ਦੋ ਸੌ ਛਪੰਜਾ ਜੀ ਬੀ ਤੇਤੀ ਹਜ਼ਾਰ ਨੌ ਸੌ ਉਣਾਨਵੇਂ ਐਂਡ ਬਾਰਾਂ ਦੋ ਸੌ ਛਪੰਜਾ ਵਾਲਾ ਵੇਰੀਐਂਟ ਛੱਤੀ ਹਜ਼ਾਰ ਨੌ ਸੌ ਉਣਾਨਵੇਂ 'ਚ ਮਿਲਦਾ ਹੈ। ਹੁਣ ਮੈਂ ਗੱਲ ਕਰਦਾ ਹਾਂ ਉਹ ਕੁਝ ਪੁਆਇੰਟ ਜੋ ਤੁਹਾਡੀ ਹੈਲਪ ਕਰ ਸਕਦੇ ਆ ਕਿ ਆਹ ਫੋਨ ਤੁਹਾਨੂੰ ਲੈਣਾ ਚਾਹੀਦਾ ਹੈ ਜਾਂ ਨਹੀਂ ਲੈਣਾ ਚਾਹੀਦਾ। ਇਸ ਫੋਨ 'ਚ ਤੁਹਾਨੂੰ ਸਨੈਪਡਰੈਗਨ ਛੇ ਜਨਰੇਸ਼ਨ ਤਿੰਨ ਪ੍ਰੋਸੈਸਰ ਮਿਲਦਾ ਹੈ, ਡਿਜ਼ਾਈਨ ਵੀ ਵਧੀਆ ਦਿੱਤਾ ਹੋਇਆ, ਛੇ ਸਾਲ ਦੀ ਮੇਜਰ ਅਪਡੇਟਸ, ਛੇ ਸਾਲ ਦੀ ਸਿਕਿਉਰਿਟੀ ਅਪਡੇਟਸ ਵੇਖਣ ਨੂੰ ਮਿਲ ਜਾਂਦੀ ਹੈ। ਫੋਨ ਥੋੜ੍ਹਾ ਥੋੜ੍ਹਾ ਕੋਸਟਲੀ ਲੱਗ ਰਿਹਾ। ਬਾਕੀ ਤੁਹਾਨੂੰ ਆਹ ਫੋਨ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਚਲਿਏ ਮਿਲਦੇ ਹਾਂ ਅਗਲੀ ਵੀਡੀਓ 'ਚ। ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਲੱਕੀ ਪਰਸਨ ਨੂੰ ਆਹ ਫੋਨ ਗਿਫਟ ਕੀਤਾ ਜਾਵੇਗਾ ਜਿਵੇਂ ਹੀ ਇਸ ਵੀਡੀਓ ਤੇ ਇੱਕ ਲੱਖ ਵਿਊਜ਼, ਦਸ ਹਜ਼ਾਰ ਲਾਈਕ ਹੋ ਜਾਣਗੇ। ਬਾਕੀ ਤੁਸੀਂ ਰੂਲਸ ਵੀਡੀਓ ਦੇ ਡਿਸਕ੍ਰਿਪਸ਼ਨ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ।